ਤੁਸੀਂ ਆਪਦੇ ਵੱਲੋਂ ਫੁੱਲ ਗਰੰਟੀ ਦਿੰਦੇ ਵੀ ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ੇ ਵਾਲਾ ਪਦਾਰਥ ਨਹੀਂ ਪਾਉਂਦੇ ਤੁਸੀਂ?
ਇਹ ਜੜੀਆਂ ਬੂਟੀਆਂ ਦੇ ਨਾਲ ਮੇਨ ਤੋੜ ਹੀ ਬੰਦ ਹੁੰਦੀ ਹੈ।
ਹਾਂ,
ਜਦੋਂ ਤੋੜ ਬੰਦ ਹੋ ਗਈ ਤਾਂ ਨਸ਼ੇ ਵਾਲਾ ਬੰਦਾ ਨਸ਼ਾ ਨਹੀਂ ਮੰਗਦਾ। ਨਸ਼ਾ ਦੇ ਵਿੱਚ
ਨਸ਼ੇ ਵਾਲੇ ਪਦਾਰਥ ਤੋਂ ਬਿਨਾਂ ਨਸ਼ਾ ਛੱਡਿਆ ਕਿਵੇਂ ਜਾਂਦਾ?
ਬੰਦਾ ਛੱਡਣਾ ਚਾਹੁੰਦਾ ਹੋਵੇ, ਉਹਦੀ ਆਪਾਂ ਗਰੰਟੀ ਲੈਂਦੇ ਹਾਂ ਜੀ, ਉਹਨੂੰ ਆਪਾਂ ਛੁਡਾ ਸਕਦੇ ਹਾਂ।
ਹੂੰ। ਹਰ ਗਲੀ ਤੇ ਇਸ ਗੱਲ ਦਾ ਦਾਅਵਾ ਕੀਤਾ ਜਾਂਦਾ ਵੀ ਅਸੀਂ ਤੁਹਾਡਾ ਨਸ਼ਾ ਛਡਾਵਾਂਗੇ, ਅਸੀਂ ਤੁਹਾਡਾ ਨਸ਼ਾ ਛਡਾਵਾਂਗੇ। ਹਰ ਥਾਂ ਤੇ ਦੁਕਾਨਾਂ ਖੋਲ੍ਹ ਕੇ ਕਿਤੇ ਲੋਕਾਂ ਨੂੰ ਲੁੱਟਣ ਦਾ ਕਾਰੋਬਾਰ ਤਾਂ ਨਹੀਂ ਚਲਾ ਲਿਆ ਤੁਸੀਂ?
ਵੀ ਘਰ 'ਚ ਗਰੀਬੀ ਹੈ, ਪਰ ਪਿਓ ਪੁੱਤ ਜੋ ਵੀ ਹੈ ਉਹ ਕਹਿੰਦੇ ਵੀ ਸਾਨੂੰ ਨਸ਼ੇ ਦੀ ਅਸੀਂ ਪੂਰਤੀ ਕਰਨੀ ਚਾਹੁੰਦੇ ਹਾਂ ਆਪਣੀ, ਸਾਡੀ ਨਸ਼ੇ ਦੀ ਪੂਰਤੀ ਹੋ ਜਾਵੇ।
ਹੂੰ ਹੂੰ
ਬੰਦਾ ਟੀਕਾ ਲਾ ਰਿਹਾ, ਉਹ ਟੀਕਾ ਉਹਦੀ ਨਾੜ 'ਚ ਹੀ ਰਹਿ ਗਿਆ, ਕੱਢਣ ਦਾ ਵੀ ਮੌਕਾ ਨਹੀਂ ਮਿਲਦਾ।
ਹੂੰ। ਬਿਲਕੁਲ।
ਹੁਣ ਤੁਸੀਂ ਜਾਣਦੇ ਹੋਵੋਗੇ ਵੀ ਕਿੰਨਾ ਘਾਤਕ ਹੈ ਨਸ਼ਾ ਉਹ।
ਤੁਹਾਡੀ ਦਵਾਈ ਦੇ ਨਾਲ ਅਗਲਾ ਨਸ਼ਾ ਤਾਂ ਛੱਡ ਦੇ ਤੇ ਉਹਦੇ ਬਾਅਦ ਤੁਹਾਡੀ ਦਵਾਈ ਨਾ ਛੱਡੀ ਜਾਵੇ, ਇਸ ਗੱਲ ਦੀ ਕੌਣ ਗਰੰਟੀ ਦੇਵੇ?
ਹਰ 4 ਦਿਨ ਬਾਅਦ ਦਵਾਈ ਘਟਦੀ ਹੈ ਔਰ ਉਹ ਬੰਦੇ ਦੀ ਤੋੜ ਤਕਲੀਫ ਜਿਹੜੀ ਬਿਲਕੁਲ ਬੰਦ ਹੋ ਜਾਂਦੀ ਹੈ ਪਹਿਲੇ ਦਿਨ ਤੋਂ।
ਆਯੁਰਵੈਦਿਕ ਦੀਆਂ ਕਿਹੜੀਆਂ ਜੜੀਆਂ ਬੂਟੀਆਂ ਪਾਤੀਆਂ ਵੀ ਜਿਹੜਾ ਬੰਦਾ ਨਸ਼ੇ ਵਾਲਾ ਬੰਦਾ ਜਿਹੜਾ ਮੰਜਾ ਤੋੜਦਾ ਨਸ਼ੇ ਤੋਂ ਬਿਨਾਂ, ਤੁਹਾਡੀ ਦਵਾਈ ਨਾਲ ਕਿਵੇਂ ਕੰਮ ਕਰ ਲੂਗਾ?
ਜੀ
ਪਹਿਲਾਂ ਤਾਂ ਕਹਿੰਦੇ ਮਿੰਨਤਾਂ ਕਰਦੇ ਨੇ ਵੀ ਸਾਡੀ ਦਵਾਈ ਖਰੀਦ ਲਓ, ਫੇਰ ਕਹਿੰਦੇ ਜਦੋਂ ਰਿਜ਼ਲਟ ਨਹੀਂ ਆਉਂਦਾ ਬਾਅਦ 'ਚ ਫੋਨ ਨਹੀਂ ਚੱਕਦੇ।
ਜੀ। ਜੇ ਕੋਈ ਸਾਨੂੰ ਕਸਟਮਰ ਕਾਲ ਕਰ ਰਿਹਾ ਤਾਂ ਸਾਨੂੰ ਐਂ ਲੱਗਦਾ ਯਾਰ ਵੀ ਸਾਡੇ 'ਚ ਜੇ ਕੋਈ ਕਮੀ ਆ ਅਸੀਂ ਉਹਨੂੰ ਦੂਰ ਕਰੀਏ।
ਹਾਂ
14 ਸਾਲ 15 ਸਾਲ ਦੇ ਬੱਚੇ ਵੀ ਨਸ਼ਾ ਕਰਨੇ ਸਟਾਰਟ ਹੋ ਗਏ। ਜਿਹੜਾ ਬਿਨਾਂ ਦੱਸੇ ਸ਼ਰਾਬ ਤਾਂ ਬੰਦਾ ਛੱਡ ਸਕਦਾ, ਪਰ ਜਿਹੜਾ ਚਿੱਟਾ, ਭੁੱਕੀ, ਫੀਮ, ਗੋਲੀਆਂ ਨਹੀਂ ਛੱਡ ਸਕਦਾ।
ਹਾਂ। ਹੂੰ। ਦੇਸੀ ਦਵਾਈ ਕੇਰਾਂ ਗੁਰਦਿਆਂ ਨੂੰ ਫੜਦੀ ਆ, ਗੁਰਦਿਆਂ 'ਤੇ ਅਟੈਕ ਕਰਦੀ ਆ। ਤੁਹਾਡੀ ਦਵਾਈ ਦੇ ਨਾਲ ਕੋਈ ਵੱਡਾ ਨੁਕਸਾਨ ਤਾਂ ਨਹੀਂ ਹੁੰਦਾ, ਕੋਈ ਦਿਲ ਨੂੰ ਜਾਂ ਕੋਈ ਗੁਰਦਿਆਂ ਨੂੰ ਸਿੱਧਾ ਅਸਰ ਕਰਦੀ ਹੋਵੇ?
ਉਹ ਨਹੀਂ ਆਪਣੇ ਗੁਰਦਿਆਂ 'ਤੇ ਅਸਰ ਕਰਦੀਆਂ, ਉਹ ਵੀ ਤਾਂ ਆਯੁਰਵੇਦਿਕ ਚੀਜ਼ਾਂ ਹੀ ਨੇ, ਦੇਸੀ ਚੀਜ਼ਾਂ ਹੀ ਨੇ। ਉਹ ਕਿਹੜਾ ਨੁਕਸਾਨ ਕਰਦੀਆਂ ਆਪਣੀ ਬੋਡੀ ਨੂੰ? ਵੀ ਹਰ ਇੱਕ ਨਸ਼ਾ ਛੱਡਣ ਦੇ ਕੰਮ ਆਉਂਦੀਆਂ ਨੇ ਉਹ ਗੋਲੀਆਂ, ਪਰ ਉਹ ਗੋਲੀ ਦੇ ਨੁਕਸਾਨ ਵੀ ਤਾਂ ਬਹੁਤ ਨੇ। ਨਸ਼ੇ ਵਾਲਾ ਜਿਹੜਾ ਵੀ ਬੰਦਾ ਨਸ਼ਾ ਕਰ ਰਿਹਾ, ਉਹ ਗੋਲੀ ਰੱਖਦਾ, ਰੱਖਦੇ ਸਾਰ ਜਿਹੜੀ ਗੋਲੀ ਆ ਉਹ ਘੁਲ ਜਾਂਦੀ ਹੈ ਔਰ ਜਾਂਦੇ ਸਾਰ ਉਹ ਆਪਣੀਆਂ ਨਾੜਾਂ ਦੇ ਵਿੱਚ ਅਸਰ ਕਰ ਦਿੰਦੀ ਹੈ।
ਬਿਲਕੁਲ। ਲੋਕ ਡਰਦੇ ਬਹੁਤ ਨੇ, ਜਿਹੜਾ ਕਹਿੰਦਾ ਯਾਰ ਮੈਂ ਨਸ਼ਾ ਤਾਂ ਕਰਦਾ ਪਰ ਯਾਰ ਇਹਨਾਂ ਦੇ ਹੱਥੀਂ ਚੜ੍ਹ ਗਿਆ ਤੇ ਇਹ ਲੁੱਟ ਲੈਂਦੇ ਆ। ਬਹੁਤ ਲੋਕਾਂ ਦਾ ਭਲਾ ਕਰ ਰਹੇ ਆ, ਕੀ ਪਿੱਛੇ ਮਕਸਦ ਕੀ ਆ?
ਜੀ। ਨਸ਼ਾ ਇੱਕ ਘਰਾਂ ਦੇ ਘਰਾਂ ਨੂੰ ਬਰਬਾਦ ਕਰ ਰਿਹਾ ਔਰ ਅਸੀਂ ਵੀ ਚਾਹੁੰਦੇ ਹਾਂ ਵੀ ਕਿਤੇ ਇਹ ਨਸ਼ਾ ਆਉਂਦੇ ਆਉਂਦੇ ਕਿਤੇ ਸਾਡੇ ਘਰਾਂ ਤੱਕ ਵੀ ਨਾ ਆ ਜਾਵੇ।
ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਪ੍ਰੀਤ। ਨਸ਼ੇ ਦੀ ਐਸੀ ਹਨੇਰੀ ਪੰਜਾਬ 'ਚ ਚੱਲੀ, ਬਹੁਤ ਘਰ ਉਜਾੜ ਦਿੱਤੇ। ਜਿਹੜੇ ਘਰ ਬਚਦੇ ਨੇ ਉਹਨਾਂ ਨੂੰ ਕੋਈ ਰਾਹ ਨਹੀਂ ਮਿਲਦਾ ਕਿ ਉਹ ਕਿਸ ਹੀਲੇ ਆਪਦੇ ਨੌਜਵਾਨੀ ਨੂੰ ਜਾਂ ਆਪਦੇ ਪਰਿਵਾਰ 'ਚ ਜਿਹੜਾ ਨਸ਼ਿਆਂ 'ਚ ਗੁਲਤਾਨ ਆ ਉਸ ਨੂੰ ਕੱਢਿਆ ਜਾਵੇ। ਹਰ ਜਗ੍ਹਾ ਤੇ ਇਸ ਚੀਜ਼ ਦਾ ਦਾਅਵਾ ਕੀਤਾ ਜਾਂਦਾ ਕਿ ਅਸੀਂ ਨਸ਼ਾ ਛਡਾਵਾਂਗੇ, ਸਾਡੇ ਕੋਲ ਇੱਕ ਵਾਰ ਆ ਕੇ ਸਾਡੀ ਦਵਾਈ ਨੂੰ ਵਰਤੋ ਤੇ ਅਸੀਂ ਤੁਹਾਡੇ ਮਰੀਜ਼ ਨੂੰ ਜਿਹੜਾ ਨਸ਼ੇ ਦੇ ਵਿੱਚ ਗੁਲਤਾਨ ਆ ਉਸ ਮਰੀਜ਼ ਨੂੰ ਕੱਢਾਂਗੇ। ਤਾਂ ਚਾਹੇ ਮਹਿੰਗੀਆਂ ਦਵਾਈਆਂ ਵਰਤਦੇ ਨੇ ਲੋਕ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਇਨਸਾਫ ਨਹੀਂ ਹੋ ਰਿਹਾ। ਨਸ਼ੇ ਵਾਲਾ ਪਹਿਲਾ ਮਰੀਜ਼ ਪਰਿਵਾਰ ਦਾ ਹੁੰਦਾ ਹੀ ਹੁੰਦਾ, ਉਸ ਤੋਂ ਬਾਅਦ ਪੈਸਿਆਂ ਦੇ ਨਾਲ ਘਰ ਵੀ ਪੱਟਿਆ ਜਾਂਦਾ।
ਅਜਿਹੇ ਇੱਕ ਵਿਅਕਤੀ ਜਿਨ੍ਹਾਂ ਨੇ ਲੰਮੇ ਤਜਰਬੇ ਤੋਂ ਇੱਕ ਪ੍ਰੋਡਕਟ ਤਿਆਰ ਕੀਤਾ ਤੇ ਇਸ ਗੱਲ ਦੀ ਜ਼ਿੰਮੇਵਾਰੀ ਲੈ ਰਹੇ ਨੇ ਕਿ ਸਾਡੇ ਤੋਂ ਇੱਕ ਵਾਰ ਦਵਾਈ ਖਾਓ, ਜੇਕਰ ਉਹਨਾਂ ਦੀ ਦਵਾਈ ਦੇ ਨਾਲ ਫਰਕ ਨਹੀਂ ਪੈਂਦਾ ਤੇ ਪੈਸੇ ਵੀ ਵਾਪਸ ਕਰਦੇ ਨੇ। ਸਾਡੇ ਨਾਲ ਬਹੁਤ ਹੀ ਤਜਰਬੇਦਾਰ ਡਾਕਟਰ, ਜਿਨ੍ਹਾਂ ਨੇ ਬਹੁਤ ਸਾਰੇ ਅਜਿਹੇ ਮਰੀਜ਼ ਜਿਨ੍ਹਾਂ ਨੂੰ ਨਸ਼ੇ ਤੋਂ ਰਾਹਤ ਦਵਾਈ ਆ ਤੇ ਚੰਗੀ ਜ਼ਿੰਦਗੀ ਵਾਸਤੇ ਸੇਧ ਦਿੱਤੀ ਆ, ਬਾਈ ਅੰਮ੍ਰਿਤਪਾਲ ਹੁਣੀ ਨੇ। ਬਹੁਤ ਬਹੁਤ ਸਵਾਗਤ ਕਰਦੇ ਆ। ਬਹੁਤ ਬਹੁਤ ਸਵਾਗਤ ਹੈ ਅੰਮ੍ਰਿਤਪਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ ਸਰ, ਵਧੀਆ ਜੀ, ਬਹੁਤ ਬਹੁਤ। ਤੁਸੀਂ ਸੁਣਾਓ?
ਬਹੁਤ ਲੋਕਾਂ ਦਾ ਭਲਾ ਕਰ ਰਹੇ ਆ, ਕੀ ਪਿੱਛੇ ਮਕਸਦ ਕੀ ਆ?
ਜੀ। ਮਕਸਦ ਦੇਖੋ ਜੀ, ਦੁਨੀਆ ਦੀ ਜੰਗ ਹੈ, ਸਰਕਾਰਾਂ ਦੀ ਵੀ ਜੰਗ ਹੈ ਨਸ਼ੇ ਦੇ ਨਾਲ, ਔਰ ਅਸੀਂ ਵੀ ਇਹਦੇ ਨਾਲ ਹੀ ਸਰਕਾਰ ਦੇ ਨਾਲ ਮਿਲ ਕੇ ਜਾਂ ਮਤਲਬ ਲੋਕਾਂ ਦੇ ਨਾਲ ਮਿਲ ਕੇ ਅਸੀਂ ਵੀ ਇਸ ਜੰਗ ਦੇ ਵਿੱਚ ਲੜਨ ਲਈ ਤਿਆਰ ਹਾਂ, ਠੀਕ ਹੈ, ਕਿਉਂਕਿ ਨਸ਼ਾ ਇੱਕ ਘਰਾਂ ਦੇ ਘਰਾਂ ਨੂੰ ਬਰਬਾਦ ਕਰ ਰਿਹਾ, ਔਰ ਅਸੀਂ ਵੀ ਚਾਹੁੰਦੇ ਹਾਂ ਵੀ ਕਿਤੇ ਇਹ ਨਸ਼ਾ ਆਉਂਦੇ ਆਉਂਦੇ ਕਿਤੇ ਸਾਡੇ ਘਰਾਂ ਤੱਕ ਵੀ ਨਾ ਆ ਜਾਵੇ।
ਹੂੰ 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 ਹੂੰ
ਅਸੀਂ ਵੀ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚੋਂ, ਪੂਰੇ ਇੰਡੀਆ ਦੇ ਵਿੱਚੋਂ ਜਿਹੜਾ ਇਹ ਨਸ਼ੇ ਨੂੰ ਖਤਮ ਕੀਤਾ ਜਾਵੇ ਔਰ ਨਸ਼ਾ ਖਤਮ ਹੋ ਜਾਵੇ।
ਪਰ ਐਂ ਇਸ ਗੱਲ ਦਾ ਬਹੁਤ ਹਰ ਗਲੀ ਤੇ ਇਸ ਗੱਲ ਦਾ ਦਾਅਵਾ ਕੀਤਾ ਜਾਂਦਾ ਵੀ ਅਸੀਂ ਤੁਹਾਡਾ ਨਸ਼ਾ ਛਡਾਵਾਂਗੇ, ਅਸੀਂ ਤੁਹਾਡਾ ਨਸ਼ਾ ਛਡਾਵਾਂਗੇ। ਹਰ ਥਾਂ ਤੇ ਦੁਕਾਨਾਂ ਖੋਲ੍ਹ ਕੇ ਕਿਤੇ ਲੋਕਾਂ ਨੂੰ ਲੁੱਟਣ ਦਾ ਕਾਰੋਬਾਰ ਤਾਂ ਨਹੀਂ ਚਲਾ ਲਿਆ ਤੁਸੀਂ?
ਦੇਖੋ ਜੀ, ਲੁੱਟਣ ਦੀ ਅਗਰ ਗੱਲ ਕਰੀਏ, ਜੇ ਲੁੱਟਣ ਦਾ ਕਾਰੋਬਾਰ ਥੋੜ੍ਹੇ ਦਿਨ ਲਈ ਚੱਲ ਸਕਦਾ, ਤੁਸੀਂ 10 ਦਿਨ, 15 ਦਿਨ, ਮਹੀਨੇ, 2 ਮਹੀਨੇ ਕੰਮ ਕਰ ਸਕਦੇ ਹੋ, ਪਰ ਲੰਬੇ ਸਮੇਂ ਦੇ ਲਈ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਹੁਣ ਅਸੀਂ ਇਸ ਕੰਸੈਪਟ ਨੂੰ 1.5 ਸਾਲ ਤੋਂ ਮਾਰਕੀਟ ਦੇ ਵਿੱਚ ਵਧੀਆ ਢੰਗ ਨਾਲ ਕਰ ਰਹੇ ਹਾਂ ਜੀ, ਔਰ ਬਹੁਤ ਸਾਰੇ ਲੋਕ ਜਿਹੜੇ ਹੈ ਇਸ ਦਵਾਈ ਦੇ ਨਾਲ ਨਸ਼ਾ ਛੱਡ ਵੀ ਚੁੱਕੇ ਨੇ।
ਹੂੰ ਹੂੰ
ਗੱਲ ਉਹੀ ਆ ਜਾਂਦੀ ਹੈ ਵੀ ਦੇਖੋ, ਜ਼ਿਆਦਾ ਲੰਬਾ ਸਮੇਂ ਲਈ ਇਹ ਕੰਮ ਨਹੀਂ ਕੀਤਾ ਜਾ ਸਕਦਾ ਲੁੱਟਣ ਵਾਲਾ।
ਹੂੰ ਪਰ ਪ੍ਰਾਈਵੇਸੀ ਬਹੁਤ ਰੱਖਦੇ ਨੇ ਜਿਹੜੇ ਕਹਿੰਦੇ ਨੇ ਅਸੀਂ ਨਸ਼ਾ 'ਚ ਛਡਾਉਂਦੇ ਆ, ਪਰ ਪ੍ਰਾਈਵੇਸੀ ਬਹੁਤ ਰੱਖਦੇ, ਆਪਦੇ ਪਿੰਡਾਂ ਤੱਕ ਦੀ ਵੀ ਗੱਲ ਨਹੀਂ ਕਰਦੇਗੇ।
ਜੀ
ਕਹਿੰਦੇ ਨੇ ਬਸ ਤੁਸੀਂ ਦਵਾਈ ਲਓ, ਨਹੀਂ ਫਰਕ ਮਿਲਿਆ ਤਾਂ ਕਿਉਂ। ਆਪਦੀ ਪ੍ਰਾਈਵੇਸੀ ਬਹੁਤ ਸੀਕਰੇਟ ਰੱਖਦੇ ਨੇ, ਕਿਤੇ ਨਾ ਕਿਤੇ ਅੰਦਰ ਚੋਰ ਹੁੰਦਾ।
ਨਹੀਂ, ਸੀਕਰਟ ਦੇਖੋ ਜੀ, ਸਾਡਾ ਮੋਬਾਈਲ ਨੰਬਰ ਹੁੰਦਾ ਹੈ, ਠੀਕ ਹੈ, ਅਸੀਂ ਵੀਡੀਓ 'ਤੇ ਔਨ ਕੈਮਰਾ ਆਪਾਂ ਗੱਲ ਕਰ ਰਹੇ ਹਾਂ, ਕੋਈ ਸੀਕਰਟ ਦੀ ਇਹਦੇ ਵਿੱਚ ਕੋਈ ਗੱਲ ਹੀ ਹੈ ਨਹੀਂ, ਕਿਉਂਕਿ ਆਯੁਰਵੈਦਿਕ ਮੈਡੀਸਨ ਹੈ।
ਹਾਂ ਜੀ।
ਜਾਂ ਤਾਂ ਹੋਵੇ ਨਾ ਕੋਈ ਇਹਦੇ ਵਿੱਚ ਕੋਈ ਨਸ਼ਾ, ਕੋਈ ਮਿਲਾਵਟ ਹੋਵੇ, ਫਿਰ ਤਾਂ ਆਪਾਂ ਸੀਕਰਟ ਹੀ ਰੱਖਣ ਦੀ ਲੋੜ ਹੈ ਆਪਾਂ ਨੂੰ।
ਤੁਸੀਂ ਆਪਦੇ ਵੱਲੋਂ ਫੁੱਲ ਗਰੰਟੀ ਦਿੰਦੇ ਵੀ ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ੇ ਵਾਲਾ ਪਦਾਰਥ ਨਹੀਂ ਪਾਉਂਦੇ ਤੁਸੀਂ?
ਬਿਲਕੁਲ ਨਹੀਂ ਜੀ, ਕੋਈ ਨਸ਼ੇ ਵਾਲਾ ਪਦਾਰਥ ਨਹੀਂ ਹੈਗਾ ਇਹਦੇ ਵਿੱਚ।
ਨਸ਼ੇ ਵਾਲੇ ਪਦਾਰਥ ਤੋਂ ਬਿਨਾਂ ਨਸ਼ਾ ਛੱਡਿਆ ਕਿਵੇਂ ਜਾਂਦਾ?
ਦੇਖੋ, ਆਯੁਰਵੈਦਿਕ ਜੜੀ ਬੂਟੀਆਂ ਨੇ ਜੀ ਇਹਦੇ ਵਿੱਚ। ਹੁਣ ਜੜੀ ਬੂਟੀਆਂ ਦੀ ਅਗਰ ਗੱਲ ਕਰੀਏ, ਹੁਣ ਜਿਵੇਂ ਲੋਕ ਕਹਿੰਦੇ ਵੀ ਆਯੁਰਵੈਦਿਕ ਜਿਹੜੀਆਂ ਮੈਡੀਸਨ ਨੇ ਉਹ ਬਹੁਤ ਯਾਨੀ ਕਿ ਟਾਈਮ ਲਗਾਉਂਦੀਆਂ ਨੇ ਅਸਰ ਕਰਨ 'ਤੇ।
ਹਾਂ।
ਹੁਣ ਜੇ ਆਪਾਂ ਪੁਰਾਣੀ ਗੱਲ ਕਰੀਏ ਤਾਂ ਪੁਰਾਣੇ ਜਿਹੜੇ ਲੜਾਈਆਂ ਹੁੰਦੀਆਂ ਸੀ, ਜੰਗਾਂ, ਯੁੱਧ ਹੁੰਦੇ ਸੀਗੇ, ਉਹ ਯੁੱਧ ਦੇ ਵਿੱਚ, ਜੰਗਾਂ ਦੇ ਵਿੱਚ ਫੱਟੜ ਵੀ ਹੁੰਦੇ ਸੀਗੇ ਲੋਕ, ਠੀਕ ਹੈ ਜੀ, ਔਰ ਉਹ ਆਯੁਰਵੈਦਿਕ ਦੇ ਨਾਲ ਹੀ ਟਰੀਟਮੈਂਟ ਕੀਤਾ ਜਾਂਦਾ ਸੀਗਾ।
ਹੂੰ
ਉਦੋਂ ਕਿਹੜੀ ਐਲੋਪੈਥਿਕ ਹੁੰਦੀ ਸੀ ਕੋਈ, ਔਰ ਉਦੋਂ ਵੀ ਲੋਕਾਂ ਨੂੰ ਫਰਕ ਪੈਂਦਾ ਸੀਗਾ।
ਹਾਂ। ਹੂੰ
ਪਰ ਇਹ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ ਆਯੁਰਵੈਦਿਕ ਨੂੰ। ਆਯੁਰਵੈਦਿਕ ਨੂੰ ਜੇ ਆਪਾਂ ਸਮਝ ਲੈਂਦੇ ਹਾਂ ਤਾਂ ਦੇਖੋ, ਆਯੁਰਵੈਦਿਕ ਵਰਗਾ ਕੋਈ ਵੀ ਟਰੀਟਮੈਂਟ ਨਹੀਂ ਹੈਗਾ।
ਹਾਂ।
ਅਯੁਰਵੇਦਿਕ ਇੱਕ ਵੱਡਾ ਕਨਸੈਪਟ ਹੈ, ਇਹਨੂੰ ਸਮਝਣ ਦੀ ਲੋੜ ਹੈ ਥੋੜ੍ਹੀ ਜਿਹੀ।
ਲੋਕ ਡਰਦੇ ਬਹੁਤ ਨੇ। ਜਿਹੜਾ ਕਹਿੰਦਾ ਯਾਰ ਮੈਂ ਨਸ਼ਾ ਤਾਂ ਕਰਦਾ, ਪਰ ਯਾਰ ਇਹਨਾਂ ਦੇ ਹੱਥੀਂ ਚੜ੍ਹ ਗਿਆ ਤੇ ਇਹ ਲੁੱਟ ਲੈਂਦੇ ਆ।
ਜੀ।
ਲੋਕ ਕਿਉਂ ਡਰਦੇ ਆ?
ਦੇਖੋ ਸਰ, ਗੱਲ ਪਤਾ ਕੀ ਹੈ ਜੀ, ਦੇਖੋ ਜਿਹੜਾ ਨਸ਼ਾ ਬੰਦਾ ਕਰ ਰਿਹਾ, ਜੇ ਆਪਾਂ ਨੋਰਮਲ ਤੋਂ ਨੋਰਮਲ ਵੀ ਗੱਲ ਕਰੀਏ, ਹੁਣ ਜਿਵੇਂ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਚਿੱਟਾ ਬਹੁਤ ਫੇਮਸ ਹੋਇਆ, ਚਿੱਟਾ ਬਹੁਤ ਲੋਕ ਲਾ ਰਹੇ ਨੇ, ਠੀਕ ਹੈ, ਔਰ ਗੋਲੀਆਂ ਵੀ ਲਾ ਰਹੇ ਨੇ।
ਜੀ।
ਗੋਲੀਆਂ ਬਹੁਤ ਸਾਰੀਆਂ ਜਿਹੜੇ ਕਹਿੰਦੇ ਨਸ਼ਾ ਛੁਡਾਉਣ ਵਾਸਤੇ ਗੋਲੀਆਂ ਨੇ, ਔਰ ਉਹ ਗੋਲੀਆਂ ਵੀ ਬੋਡੀ ਨੂੰ ਲੱਗ ਜਾਂਦੀਆਂ ਨੇ।
ਜੀ।
ਹੁਣ ਚਿੱਟਾ ਜਿਹੜਾ ਬੰਦਾ ਇੱਕ ਲਾ ਰਿਹਾ, ਜੇ ਅਗਰ 1 ਗ੍ਰਾਮ ਵੀ ਮੰਨ ਕੇ ਚਲੋ ਲਾਉਂਦਾ, ਹੁਣ ਸਾਡੇ ਕੋਲ ਕਈ ਸਾਰੀਆਂ ਕਾਲਾਂ ਆਉਂਦੀਆਂ ਨੇ ਵੀ 1 ਗ੍ਰਾਮ ਚਿੱਟਾ, ਹੁਣ ਜੇ 1 ਗ੍ਰਾਮ ਚਿੱਟੇ ਦੀ ਗੱਲ ਕਰੀਏ ਤਾਂ 4000 ਸ਼ਾਇਦ ਮੇਰੇ ਖਿਆਲ ਇੰਨੇ ਕੁ ਦਾ ਰੇਂਜ ਦਾ ਹੈਗਾ ਜੀ, ਠੀਕ ਹੈ।
ਜੀ। ਜੀ,
ਹੁਣ ਜੇ 4000 ਰੋਜ਼ ਦਾ ਬੰਦਾ ਇੱਕ ਚਿੱਟਾ ਲਾ ਰਿਹਾ, ਤਾਂ ਉਹ ਜੇ ਆਪਾਂ ਨੂੰ ਕੈਲਕੂਲੇਟਰ ਕਰੀਏ ਤਾਂ ਉਹ 1,20,000 ਰੁਪਇਆ ਹੋ ਗਿਆ ਮਹੀਨੇ ਦਾ, ਠੀਕ ਹੈ ਜੀ।
ਬਿਲਕੁਲ। ਹੂੰ
ਅਤੇ ਅਸੀਂ ਕਹਿੰਦੇ ਹਾਂ ਉਹ ਬੰਦਾ ਸਾਡੇ ਕੋਲ ਆਵੇ ਅਤੇ ਅਸੀਂ ਉਹਦਾ 15 ਤੋਂ 20,000 ਰੁਪਏ ਦੇ ਵਿੱਚ ਨਸ਼ਾ ਛੁਡਾ ਸਕਦੇ ਹਾਂ 100% ਗਰੰਟੀ ਦੇ ਨਾਲ,
ਹੂੰ ਪਰ ਇਹ ਅੰਮ੍ਰਿਤਪਾਲ ਜੀ, ਇਸ ਗੱਲ ਦਾ ਕੌਣ ਸਬੂਤ ਦੇਵੇ ਕਿ ਤੁਹਾਡੀ ਦਵਾਈ ਦੇ ਨਾਲ ਅਗਲਾ ਨਸ਼ਾ ਤਾਂ ਛੱਡ ਦੇ ਤੇ ਉਹਦੇ ਬਾਅਦ ਤੁਹਾਡੀ ਦਵਾਈ ਨਾ ਛੱਡੀ ਜਾਵੇ?
ਠੀਕ ਹੈ ਜੀ। ਹੁਣ
ਇਸ ਗੱਲ ਦੀ ਕੌਣ ਗਰੰਟੀ ਦੇਵੇ?
ਗਰੰਟੀ ਸਰ ਇਹ ਹੁੰਦੀ ਹੈ, ਦੇਖੋ ਸਾਡੀ ਨਾ ਦਵਾਈ ਹੈ ਜਿਹੜੀ, ਇਹਦਾ ਗ੍ਰਾਫ ਹੈ ਜਿਹੜਾ ਉੱਪਰੋਂ ਚੱਲਦਾ, ਪਰ ਜਿਹੜਾ ਨਸ਼ੇ ਦਾ ਗ੍ਰਾਫ ਹੈ ਉਹ ਥੱਲੋਂ ਚੱਲਦਾ।
ਹੂੰ
ਅੱਜ 200 ਦਾ, ਕੱਲ੍ਹ 400 ਦਾ, 600 ਦਾ, 800 ਦਾ, 1000 ਦਾ, 1500, 5000 ਦਾ, ਉਹ ਵੱਧਦਾ ਜਾਂਦਾ।
ਵੱਧਦਾ ਹੀ ਜਾਂਦਾ। ਹਾਂ।
ਪਰ ਜਿਹੜੀ ਸਾਡੀ ਦਵਾਈ ਹੈ ਇਹ ਜਿਹੜਾ ਪ੍ਰੋਡਕਟ ਹੈ ਸਾਡਾ ਅਯੁਰਵੇਦਿਕ ਹੈ, ਔਰ ਇਹਦਾ ਗ੍ਰਾਫ ਉੱਪਰੋਂ ਚੱਲਦਾ।
ਹੂੰ
ਮੰਨ ਲਓ ਪਹਿਲਾਂ ਸਟਾਰਟਿੰਗ 'ਤੇ ਥੋੜ੍ਹੀ ਡੋਜ਼ ਹੈਵੀ ਹੁੰਦੀ ਹੈ, ਫਿਰ ਇਹ ਘਟਦੀ ਜਾਂਦੀ ਹੈ। ਹਰ 4 ਦਿਨ ਬਾਅਦ ਸਾਡੀ ਦਵਾਈ ਘੱਟ ਜਾਂਦੀ ਹੈ, ਹਰ 4 ਦਿਨ ਬਾਅਦ ਦਵਾਈ ਘਟਦੀ ਹੈ, ਔਰ ਉਹ ਬੰਦੇ ਦੀ ਤੋੜ ਤਕਲੀਫ ਜਿਹੜੀ ਬਿਲਕੁਲ ਬੰਦ ਹੋ ਜਾਂਦੀ ਹੈ ਪਹਿਲੇ ਦਿਨ ਤੋਂ।
ਹਾਂ। ਹੂੰ
ਹੁਣ ਜਦੋਂ ਉਹਦੇ ਪਹਿਲੇ ਦਿਨ ਤੋਂ ਉਹਦੀ ਤੋੜ ਤਕਲੀਫ ਉਹਨੂੰ ਨਹੀਂ ਲੱਗਦੀ, ਤਾਂ ਉਹਨੂੰ ਵੀ ਪਤਾ ਲੱਗ ਜਾਂਦਾ ਵੀ ਦਵਾਈ ਜਿਹੜੀ ਹੈ ਵਧੀਆ ਹੈ, ਤਾਂ ਉਹ ਉਹਦਾ ਕੋਰਸ ਪੂਰਾ ਕਰਦਾ।
ਹੂੰ ਸਿਆਣੇ ਕਹਿੰਦੇ ਆ ਵੀ ਜਿਹੜੀ ਜਿਹੜੀ ਚੀਜ਼ ਸਰੀਰ ਦੇ ਅੰਦਰ ਜਾਣੀ ਆ, ਉਹਦੇ 'ਚ ਮਿਲਾਵਟ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ।
ਤੁਸੀਂ ਕਹਿੰਦੇ ਹੋ ਵੀ ਅਸੀਂ ਇਹ ਦਵਾਈ ਦਿੰਦੇ ਆ ਤੇ ਇਹਦੇ ਨਾਲ ਤੋੜ ਨਹੀਂ ਲੱਗਦੀ।
ਜੀ
ਇਹੋ ਜਿਹਾ ਕੀ ਇਹਦੇ 'ਚ ਅਯੁਰਵੈਦਿਕ ਦੀਆਂ ਕਿਹੜੀਆਂ ਜੜੀਆਂ ਬੂਟੀਆਂ ਪਾਤੀਆਂ ਵੀ ਜਿਹੜਾ ਬੰਦਾ ਨਸ਼ੇ ਵਾਲਾ ਬੰਦਾ ਜਿਹੜਾ ਮੰਜਾ ਤੋੜਦਾ ਨਸ਼ੇ ਤੋਂ ਬਿਨਾਂ, ਤੁਹਾਡੀ ਦਵਾਈ ਨਾਲ ਕਿਵੇਂ ਕੰਮ ਕਰ ਲੂਗਾ?
ਜੀ। ਇਹ 'ਚ ਨਾ ਬਹੁਤ ਮਹਿੰਗੀਆਂ ਹਰਬਸ ਹੁੰਦੀਆਂ ਨੇ ਜੀ, ਜੜੀ ਬੂਟੀਆਂ ਹੁੰਦੀਆਂ ਨੇ, ਠੀਕ ਹੈ।
ਜੀ।
ਆਪਾਂ ਸਾਰਾ ਇਹ 'ਤੇ ਡਿਫਾਈਨ ਕੀਤਾ ਹੋਇਆ, ਬਾਕਸ ਦੇ ਉੱਪਰ ਲਿਖੀਆਂ ਹੋਈਆਂ ਸਾਰੀਆਂ।
ਜੀ।
ਅਤੇ ਇਹ ਜੜੀਆਂ ਬੂਟੀਆਂ ਦੇ ਨਾਲ ਮੇਨ ਤੋੜ ਹੀ ਬੰਦ ਹੁੰਦੀ ਹੈ।
ਹਾਂ।
ਜਦੋਂ ਤੋੜ ਬੰਦ ਹੋ ਗਈ ਤਾਂ ਨਸ਼ੇ ਵਾਲਾ ਬੰਦਾ ਨਸ਼ਾ ਨਹੀਂ ਮੰਗਦਾ,
ਹੂੰ
ਨਸ਼ੇ ਵਾਲਾ ਬੰਦਾ ਨਸ਼ਾ ਨਹੀਂ ਮੰਗਦਾ। ਉਹ ਕਹਿੰਦਾ ਵੀ ਠੀਕ ਹੈ, ਮੇਰੀ ਤੋੜ ਬੰਦ ਹੋ ਗਈ, ਤਾਂ ਉਹ ਬੰਦਾ ਕਹਿੰਦਾ ਵੀ ਮੈਂ ਇਸ ਦਵਾਈ ਦੇ ਨਾਲ ਹੀ ਠੀਕ ਹੋ ਗਿਆ, ਠੀਕ ਹੈ ਜੀ।
ਹੂੰ
ਔਰ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਕਿ ਛੱਡ ਕੇ ਸਾਡੇ ਕੋਲ ਗਏ ਨੇ, ਬਹੁਤ ਸਾਰੀਆਂ ਟੈਸਟਮੋਨੀਆਂ ਵੀ ਸਾਡੇ ਕੋਲ ਨੇ ਵੀ ਜਿਨ੍ਹਾਂ ਲੋਕਾਂ ਨੇ ਨਸ਼ਾ ਛੱਡਿਆ ਇਸ ਦਵਾਈ ਦੇ ਨਾਲ, ਰੀਬਰਥ ਦੇ ਨਾਲ।
ਕਹਿੰਦੇ ਨਸ਼ਾ ਛਡਾਉਣ ਵਾਲੇ ਬੰਦੇ ਬਾਅਦ 'ਚ ਪਹਿਲਾਂ ਤਾਂ ਕਹਿੰਦੇ ਮਿੰਨਤਾਂ ਕਰਦੇ ਨੇ ਵੀ ਸਾਡੀ ਦਵਾਈ ਖਰੀਦ ਲਓ, ਫੇਰ ਕਹਿੰਦੇ ਜਦੋਂ ਰਿਜ਼ਲਟ ਨਹੀਂ ਆਉਂਦਾ ਬਾਅਦ 'ਚ ਫੋਨ ਨਹੀਂ ਚੱਕਦੇ।
ਜੀ।
ਭਾਜੀ, ਸਾਡਾ ਐਸਾ ਕੋਈ ਉਹ ਨਹੀਂ ਹੈ। ਦੇਖੋ, ਸਾਡੀ ਜੇ ਕੋਈ ਸਾਨੂੰ ਕਸਟਮਰ ਕਾਲ ਕਰ ਰਿਹਾ ਤਾਂ ਸਾਨੂੰ ਐਂ ਲੱਗਦਾ ਯਾਰ ਵੀ ਸਾਡੇ 'ਚ ਜੇ ਕੋਈ ਕਮੀ ਆ, ਅਸੀਂ ਉਹਨੂੰ ਦੂਰ ਕਰੀਏ, ਠੀਕ ਹੈ।
ਹਾਂ ਹਾਂ।
ਤਾਂ ਅਸੀਂ ਕਦੀ ਨਹੀਂ ਹੋ ਨਾ ਅੱਜ ਤੱਕ ਕਦੀ ਹੋਇਆ ਵੀ ਜੇ ਸਾਨੂੰ ਕਿਸੇ ਪੁਰਾਣੇ ਕਸਟਮਰ ਨੇ ਵੀ ਕਾਲ ਕੀਤਾ ਤਾਂ ਅਸੀਂ ਉਹਦੀ ਵੀ ਕਾਲ ਅਟੈਂਡ ਕੀਤੀ ਹੈ, ਉਹਦੀ ਵੀ ਸਾਰੀ ਗੱਲਬਾਤ ਨੂੰ ਸੁਣਿਆ ਹੈ। ਜੇ ਉਹ ਬੰਦਾ ਨਹੀਂ ਵੀ ਠੀਕ ਹੋਇਆ ਕਿਸੇ ਕਾਰਨ, ਸਾਨੂੰ ਲੱਗਿਆ ਵੀ ਯਾਰ ਇਹ ਬੰਦੇ ਨੂੰ ਦਵਾਈ ਦੀ ਹੋਰ ਲੋੜ ਆ, ਤਾਂ ਅਸੀਂ ਦਿੱਤੀ ਹੈ ਉਹਨਾਂ ਨੂੰ, ਠੀਕ ਹੈ।
ਹੂੰ।
ਤਾਂ ਉਹ ਸਹੀ ਹੋਏ ਨੇ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਅਸੀਂ ਮਿਲਾ ਵੀ ਸਕਦੇ ਹਾਂ।
ਕਿੰਨੀ ਕੁ ਉਮਰ ਵਾਲੇ ਬੰਦੇ ਬਾਈ ਇਸ ਭੀੜ 'ਚ, ਚਿੱਟੇ ਵਾਲੀ ਭੀੜ 'ਚ, ਪੋਸਤ ਭੁੱਕੀ ਤੇ ਪੋਸਤ ਸਮੈਕ ਤੇ ਅਫੀਮ ਦੇ ਜਿਹੜੇ ਆ ਜਾਂ ਸ਼ਰਾਬ ਵਾਲੇ ਵੀ ਬੰਦੇ ਤੁਹਾਡੇ ਕੋਲੇ ਆਉਂਦੇ, ਕਿੰਨੀ ਕੁ ਉਮਰ ਵਾਲੇ ਬੰਦੇ ਨੇ ਜਿਹੜੇ ਜਿਨ੍ਹਾਂ 'ਚ ਜ਼ਿਆਦਾ ਇਸ ਚੀਜ਼ ਨੂੰ ਪਾਇਆ ਜਾਂਦਾ?
ਜੀ। ਦੇਖੋ ਜੀ, ਅੱਜ ਕੱਲ੍ਹ ਜਿਹੜੀ ਉਮਰ ਦੀ ਗੱਲ ਕਰੀਏ, ਅੱਜ ਕੱਲ੍ਹ 14 ਸਾਲ 15 ਸਾਲ ਦੇ ਬੱਚੇ ਵੀ ਸ਼ੁਰੂ ਹੋ ਗਏ ਜੀ।
14 ਸਾਲ ਤੋਂ ਵੀ ਸ਼ੁਰੂ।
14 ਸਾਲ 15 ਸਾਲ ਦੇ ਬੱਚੇ ਵੀ ਨਸ਼ਾ ਕਰਨੇ ਸਟਾਰਟ ਹੋ ਗਏ, ਠੀਕ ਹੈ। ਉਹ ਮੰਨ ਲਓ ਸ਼ੌਂਕ ਨਾਲ ਲਾ ਲਓ ਜਾਂ ਤੁਸੀਂ ਕਿਸੇ ਲਾਲਚ ਨਾਲ ਲਾ ਲਓ।
ਹੂੰ।
ਲਾਲਚ ਹੁਣ ਮੰਨ ਕੇ ਚਲੋ ਜਿਹੜਾ ਬੰਦਾ ਇੱਕ ਨਸ਼ਾ ਕਰ ਰਿਹਾ, ਉਹ ਇੱਕ ਬੱਚੇ ਨੂੰ ਕਹਿ ਦਿੰਦਾ ਯਾਰ ਵੀ ਮੇਰੇ ਵਾਸਤੇ ਆਹ ਚੀਜ਼ ਫੜ ਲਿਆ, ਤੈਨੂੰ ਮੈਂ ਆਹ ਲੈ ਦੂੰਗਾ, ਠੀਕ ਹੈ।
ਆ ਲੈ ਦੂੰ। ਹਾਂ।
ਉੱਥੋਂ ਕੀ ਕਰਦਾ ਬੱਚਾ, ਉੱਥੋਂ ਸ਼ੁਰੂ ਹੋ ਜਾਂਦਾ ਨਸ਼ੇ 'ਤੇ, ਠੀਕ ਹੈ।
ਹੂੰ।
ਹੁਣ ਉਹ ਅੱਗੇ ਵੱਧਦਾ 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 ਜਾ ਕੇ ਜਦੋਂ 18 ਸਾਲ ਦੀ ਉਮਰ ਦੇ ਵਿੱਚ ਜਾਂਦਾ, ਉਹਨੂੰ ਆਪਣੀ ਵੀ ਸੁੱਧ ਬੁੱਧ ਨਹੀਂ ਰਹਿੰਦੀ, ਨਸ਼ੇ ਦੇ ਵਿੱਚ
ਫਸ ਜਾਂਦਾ ਚਾਰੇ ਪਾਸੇ।
ਫਸ ਜਾਂਦਾ। ਔਰ ਜਿਹੜੇ ਵੱਧ ਤੋਂ ਵੱਧ ਅਗਰ ਆਪਾਂ ਉਮਰ ਗੱਲ ਕਰੀਏ ਤਾਂ 60 ਸਾਲ, 65 ਸਾਲ, 70 ਸਾਲ, ਜਿੱਥੇ ਤੱਕ ਦਾ ਵੀ ਜਿਹੜਾ ਪਰਸਨ ਹੈ ਨਸ਼ਾ ਕਰਦਾ, ਉਹ ਹਰ ਇੱਕ ਬੰਦਾ ਸਾਡੇ ਕੋਲ ਇਸੇ ਮੈਡੀਸਨ ਦੇ ਨਾਲ, ਇਸੇ ਪ੍ਰੋਡਕਟ ਦੇ ਨਾਲ ਨਸ਼ਾ ਛੱਡ ਸਕਦਾ ਜੀ।
ਹੂੰ। ਹੋਰ ਲੇਡੀਜ਼ 'ਚ ਵੀ ਇਹ ਚੀਜ਼ਾਂ ਆਉਂਦੀਆਂ ਨੇ ਜਾਂ ਲੇਡੀਜ਼ ਦੀਆਂ ਵੀ ਕਾਲ ਵਗੈਰਾ ਆਉਂਦੀਆਂ ਨੇ ਵੀ ਜਿਹੜੀਆਂ ਲੇਡੀਜ਼ ਪਰਦੇ ਨਾਲ ਆਪਦੇ ਪਰਿਵਾਰ ਦੇ ਕਿਸੇ ਜੀਅ ਦਾ ਨਸ਼ਾ ਛੁਡਾਉਣਾ ਚਾਹੁੰਦੀਆਂ ਨੇ?
ਬਹੁਤ ਸਾਰੀਆਂ ਲੇਡੀਜ਼ ਨੇ ਸਾਨੂੰ ਕਾਲ ਕਰਦੀਆਂ ਨੇ ਵੀ ਅਸੀਂ ਬਿਨਾਂ ਦੱਸੇ ਕਿੱਦਾਂ ਛਡਾ ਦਈਏ।
ਹਾਂ
ਹੁਣ ਦੇਖੋ ਜੀ, ਜਿਹੜਾ ਬਿਨਾਂ ਦੱਸੇ ਸ਼ਰਾਬ ਤਾਂ ਬੰਦਾ ਛੱਡ ਸਕਦਾ, ਪਰ ਜਿਹੜਾ ਚਿੱਟਾ, ਭੁੱਕੀ, ਫੀਮ, ਗੋਲੀਆਂ ਨਹੀਂ ਛੱਡ ਸਕਦਾ।
ਹਾਂ। ਹੂੰ ਹੂੰ
ਉਹਨੂੰ ਦੱਸਣਾ ਹੀ ਪੈਣਾ, ਉਹਨੂੰ ਪਤਾ ਹੀ ਹੋਣਾ ਚਾਹੀਦਾ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ। ਬੰਦਾ ਛੱਡਣਾ ਚਾਹੁੰਦਾ ਹੋਵੇ, ਉਹਦੀ ਆਪਾਂ ਗਰੰਟੀ ਲੈਂਦੇ ਹਾਂ ਜੀ, ਉਹਨੂੰ ਆਪਾਂ ਛਡਾ ਸਕਦੇ ਹਾਂ।
ਹੂੰ।
ਪਰ ਜਿਹੜਾ ਬੰਦਾ ਵੀ ਆਪਾਂ ਕਹੀਏ ਵੀ ਬਿਨਾਂ ਦੱਸੇ, ਦੇਖੋ ਬਹੁਤ ਸਾਰੀਆਂ ਟੈਬਲੇਟ ਵੀ ਮਾਰਕੀਟ 'ਚ ਹੈਗੀਆਂ ਨੇ, ਉਹਦੇ ਨਾਲ ਵੋਮਟਿੰਗ ਹੋਣ ਲੱਗ ਜਾਂਦੀ ਹੈ।
ਹਾਂ
ਤਾਂ ਵੋਮਟਿੰਗ ਦੇ ਨਾਲ ਕੀ ਹੈ ਵੀ ਬੰਦੇ ਨੂੰ, ਉਹਦੀ ਵਾਈਫ ਨੂੰ ਵੀ ਇਹ ਪਤਾ ਲੱਗ ਜਾਂਦਾ ਵੀ ਮੇਰਾ ਹਸਬੈਂਡ ਨੂੰ ਕੁਛ ਹੋ ਨਾ ਜਾਵੇ, ਠੀਕ ਹੈ।
ਹਾਂ, ਡਰ ਜਾਂਦੇ ਨੇ।
ਉਹ ਡਰ ਜਾਂਦੇ ਨੇ, ਫਿਰ ਉਸ ਕਰਕੇ ਉਹ ਦਵਾਈ ਨੂੰ ਬੰਦ ਕਰ ਦਿੰਦੇ ਆ। ਫਿਰ ਉਹ ਆਪਾਂ ਨੈਗੇਟਿਵ ਬੋਲਣਾ ਸ਼ੁਰੂ ਕਰਦੇ ਹਾਂ ਉਹਦੇ ਬਾਰੇ।
ਜੱਗ ਜ਼ਾਹਿਰ ਵੀ ਕਰਦੇ ਹੋ ਸਾਰੀ ਇਹ?
ਨਹੀਂ, ਜੱਗ ਜ਼ਾਹਰ ਸਾਡਾ ਕੋਈ ਨਹੀਂ ਹੁੰਦਾ ਜੀ। ਜੇ ਕੋਈ ਸਾਨੂੰ ਕਾਲ ਆਉਂਦੀ ਹੈ ਤਾਂ ਉਹਦਾ ਸੀਕ੍ਰੇਟ ਹੀ ਰੱਖਦੇ ਹਾਂ ਅਸੀਂ ਪੂਰੀ ਜੀ।
ਹੂੰ। ਪਰਦੇ 'ਚ ਰੱਖਦੇ ਸਾਰੀਆਂ ਗੱਲਾਂ। ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਲੱਗਦੀਆਂ ਨੇ ਵੀ ਤੁਹਾਨੂੰ ਵੀ ਤੁਹਾਡੀ ਦਵਾਈ ਦੇ ਨਾਲ ਇਸ ਚੀਜ਼ਾਂ ਦਾ ਵੀ ਧਿਆਨ ਰੱਖਿਆ ਜਾਵੇ ਤਾਂ ਦਵਾਈ ਕਾਟ ਕਰਦੀ ਹੈ?
ਦਵਾਈ ਦੇਖੋ, ਥੋੜ੍ਹੇ ਬਹੁਤੇ ਪਰਹੇਜ਼ ਹੁੰਦੇ ਆ ਜੀ, ਅਸੀਂ ਉਹ ਦੱਸ ਦਿੰਦੇ ਹਾਂ।
ਹਾਂ।
ਜਿਵੇਂ ਦਹੀਂ ਲੱਸੀ, ਜਿਵੇਂ ਤੁਸੀਂ ਵੱਧ ਤੋਂ ਵੱਧ ਦਹੀਂ ਲੱਸੀ ਲਓ ਇਹਦੇ ਨਾਲ, ਮੈਡੀਸਨ ਦੇ ਨਾਲ।
ਹੂੰ।
ਔਰ ਦਹੀਂ ਲੱਸੀ ਦੇ ਨਾਲ ਕੀ ਹੁੰਦਾ ਵੀ ਜਿਹੜੀ ਆਪਣੀ ਬਾਡੀ ਹੁੰਦੀ ਹੈ, ਇਹਦੀ ਤਸੀਰ ਥੋੜ੍ਹੀ ਹਲਕੀ ਗਰਮ ਹੁੰਦੀ ਹੈ, ਉਹਦੇ ਨਾਲ ਦਹੀਂ ਲੱਸੀ ਦੇ ਨਾਲ ਇਹਨੂੰ ਮੈਨੇਜ ਕਰ ਜਾਂਦੀ ਹੈ, ਠੀਕ ਹੈ ਜੀ।
ਜੀ। ਠੀਕ ਆ।
ਔਰ ਦੂਜੀ ਗੱਲ, ਥੋੜ੍ਹੀਆਂ ਗਰਮ ਚੀਜ਼ਾਂ ਜਿਵੇਂ ਦੇਸੀ ਘਿਓ ਵਗੈਰਾ ਹੋ ਗਿਆ, ਇਹ ਅਸੀਂ ਬੰਦ ਕਰਾਉਂਦੇ ਹਾਂ।
ਹੂੰ।
ਬਾਕੀ ਥੋੜ੍ਹੇ ਬਹੁਤੇ ਪਰਹੇਜ਼ ਹੁੰਦੇ ਨੇ ਜੀ, ਜ਼ਿਆਦਾ ਇਹ 'ਚ ਕੋਈ ਪਰਹੇਜ਼ ਨਹੀਂ ਹੁੰਦੇ।
ਕੋਰਸ ਕਿੰਨੇ ਕੁ ਚਿਰ ਦਾ ਤੁਹਾਡਾ?
ਕੋਰਸ ਸਾਡਾ ਮਹੀਨੇ ਤੋਂ 40 ਦਿਨ ਦੇ ਵਿੱਚ ਵਿੱਚ ਹੁੰਦਾ ਜੀ, 28 ਤੋਂ ਲੈ ਕੇ 40 ਦਿਨ ਦੇ ਵਿੱਚ ਵਿੱਚ ਕੋਰਸ ਹੁੰਦਾ ਆ, ਔਰ ਇਹਦੇ ਵਿੱਚ ਹੀ ਬੰਦਾ ਫ੍ਰੀ ਹੋ ਜਾਂਦਾ।
ਹੂੰ ਹੂੰ। ਇਹ ਡੱਬੇ ਨੇ ਰੀਲ ਲਾਈਫ ਦੇ, ਡਾਕਟਰ ਸਾਹਿਬ, ਇਹਦੇ ਬਾਰੇ ਦੱਸੋ ਵੀ ਕੀ ਕੀ ਚੀਜ਼ਾਂ ਵਾਸਤੇ ਵਰਤਿਆ ਜਾਂਦਾ ਹੈ?
ਹਾਂਜੀ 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 ਹਾਂਜੀ, ਇਹ ਜਿਹੜਾ ਹੈਗਾ ਜੀ ਪ੍ਰੋਡਕਟ ਸਾਡਾ, ਇਹ ਜਿਵੇਂ ਕੋਈ ਨਾ ਸ਼ਰਾਬ ਛੱਡਣਾ ਚਾਹੁੰਦਾ ਇਕੱਲੀ, ਮਤਲਬ ਦੋਸਤ ਇਕੱਲੀ ਸ਼ਰਾਬ ਪੀ ਰਿਹਾ, ਸ਼ਰਾਬ ਦੇ ਕਾਰਨ ਉਹਦਾ ਘਰ ਖਰਾਬ ਹੋ ਰਿਹਾ।
ਹਾਂ
ਕਈ ਲੇਡੀਜ਼ ਸਾਨੂੰ ਫੋਨ ਕਰਦੀਆਂ ਨੇ ਵੀ ਸਾਡਾ ਸ਼ਰਾਬ ਦੇ ਕਾਰਨ ਹੀ ਸਾਡਾ ਘਰ ਖਰਾਬ ਹੋ ਰਿਹਾ। ਔਰ ਇਹ ਜਿਹੜਾ ਪ੍ਰੋਡਕਟ ਹੈ ਸਾਡਾ, ਇਹ ਸਿਰਫ ਜੇ ਕਿਸੇ ਨੂੰ ਬਿਨਾਂ ਦੱਸੇ ਵੀ ਸ਼ਰਾਬ ਛੁਡਾਉਣੀ ਹੋਵੇ ਆਪਾਂ, ਠੀਕ ਹੈ, ਉਹਨੂੰ ਬਿਨਾਂ ਦੱਸੇ ਵੀ ਆਪਾਂ ਛੁਡਾ ਸਕਦੇ ਹਾਂ।
ਹਾਂ, ਇਹ ਡ੍ਰੌਪ।
ਡਰੋਪਸ ਹੈ ਜੀ ਇਹ, ਠੀਕ ਹੈ।
ਹੂੰ
ਇਹ ਸਾਡਾ ਪੂਰਾ ਸੈੱਟ ਆਉਂਦਾ ਜੀ, ਤਿੰਨ ਸ਼ੀਸ਼ੀਆਂ ਹੁੰਦੀਆਂ ਇਹਦੇ ਵਿੱਚ।
ਜੀ
ਹਾਂ, ਇਹ ਤਿੰਨ ਸ਼ੀਸ਼ਿਆਂ ਦਾ ਸੈੱਟ ਬਣਿਆ ਹੁੰਦਾ।
ਜੀ,
ਇਹ ਬਿਨਾਂ ਦੱਸੇ ਆਪਾਂ ਸ਼ਰਾਬ ਛੁਡਾ ਸਕਦੇ ਹਾਂ ਇਹਦੇ ਨਾਲ, ਔਰ ਬਹੁਤ ਸਾਰੇ ਲੋਕਾਂ ਨੇ ਛੱਡਿਆ ਵੀ ਹੈ ਸ਼ਰਾਬ ਨੂੰ।
ਇਹਦੇ ਰਿਜ਼ਲਟ ਵੀ ਆਏ ਨੇ।
ਰਿਜ਼ਲਟ ਹੈ ਜੀ, ਬੈਸਟ ਰਿਜ਼ਲਟ ਨੇ ਇਹਦੇ।
ਹੂੰ।
ਆਯੁਰਵੈਦਿਕ ਦੇ ਵਿੱਚ ਹੈ, ਕਿਹੜਾ ਕੋਈ ਐਲੋਪੈਥਿਕ ਦੇ ਵਿੱਚ ਨਹੀਂ ਹੈਗਾ
ਬਹੁਤ ਸਾਰੀਆਂ, ਜਿਵੇਂ ਆਪਾਂ ਕਿਸੇ ਹੋਰ ਬਿਮਾਰੀਆਂ ਦੀ ਗੱਲ ਕਰਦੇ ਹਾਂ ਅੰਮ੍ਰਿਤਪਾਲ ਜੀ, ਜਿਵੇਂ ਕਹਿੰਦੇ ਆ ਵੀ ਯਾਰ ਦੇਸੀ ਦਵਾਈ ਕੇਰਾਂ ਗੁਰਦਿਆਂ ਨੂੰ ਫੜਦੀ ਆ, ਗੁਰਦਿਆਂ 'ਤੇ ਅਟੈਕ ਕਰਦੀ ਆ।
ਜੀ।
ਤੁਹਾਡੀ ਦਵਾਈ ਦੇ ਨਾਲ ਕੋਈ ਵੱਡਾ ਨੁਕਸਾਨ ਤਾਂ ਨਹੀਂ ਹੁੰਦਾ, ਕੋਈ ਦਿਲ ਨੂੰ ਜਾਂ ਕੋਈ ਗੁਰਦਿਆਂ ਨੂੰ ਸਿੱਧਾ ਅਸਰ ਕਰਦੀ ਹੋਵੇ?
ਨਹੀਂ ਜੀ, ਦੇਖੋ ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਠੀਕ ਹੈ।
ਹੂੰ
ਹੁਣ ਜੇ ਗੁਰਦਿਆਂ ਦੇ ਵਿੱਚ ਭਾਜੀ ਜੇ ਦੇਸੀ ਦਵਾਈਆਂ ਨੁਕਸਾਨ ਕਰਦੀਆਂ ਹੁੰਦੀਆਂ ਤਾਂ ਅੱਜ ਕੱਲ੍ਹ ਦੇਖੋ ਆਪਾਂ ਜੀਰਾ ਵੀ ਖਾਂਦੇ ਹਾਂ ਘਰ ਦੇ ਵਿੱਚ, ਠੀਕ ਹੈ ਜੀ, ਹਲਦੀ ਵੀ ਖਾਂਦੇ ਹਾਂ ਆਪਾਂ ਘਰ ਦੇ ਵਿੱਚ, ਉਹ ਨਹੀਂ ਆਪਣੇ ਗੁਰਦਿਆਂ 'ਤੇ ਅਸਰ ਕਰਦੀਆਂ।
ਹਾਂ।
ਉਹ ਵੀ ਤਾਂ ਆਯੁਰਵੈਦਿਕ ਚੀਜ਼ਾਂ ਹੀ ਨੇ, ਦੇਸੀ ਚੀਜ਼ਾਂ ਹੀ ਨੇ ਉਹ।
ਹੂੰ
ਉਹ ਕਿਹੜਾ ਨੁਕਸਾਨ ਕਰਦੀਆਂ ਆਪਣੀ ਬੋਡੀ ਨੂੰ?
ਜੀ।
ਹਾਂ, ਕੋਈ ਨੁਕਸਾਨ ਨਹੀਂ ਗਾ ਜੀ ਇਹਦੇ ਨਾਲ।
ਹੂੰ।
ਹਾਂ, ਕੋਈ ਸਾਈਡ ਇਫੈਕਟ ਨਹੀਂ ਇਹਦਾ
ਤੇ ਜਿਵੇਂ ਬਾਈ ਕਹਿੰਦੇ ਨਸ਼ੇ ਵਾਲਾ ਬੰਦਾ ਤਾਂ ਪਹਿਲਾਂ ਹੀ ਪੈਸੇ ਵੱਲੋਂ ਔਖਾ ਹੁੰਦਾ ਤੇ ਉਹ ਪੈਸੇ ਕਰਕੇ ਨਸ਼ਾ ਛੱਡਣਾ ਚਾਹੁੰਦਾ ਹੁੰਦਾ, ਪਰ ਜਿਹੜੇ ਨਸ਼ਾ ਛਡਾਉਣ ਵਾਲੇ ਕੇਂਦਰ ਨੇ ਜਾਂ ਨਸ਼ਾ ਛਡਾਉਣ ਵਾਲੀ ਮੈਡੀਸਨ ਆ, ਕਹਿੰਦੇ ਹੱਦੋਂ ਵੱਧ ਮਹਿੰਗੀ ਹੁੰਦੀ ਆ।
ਜੀ। ਜੀ। ਹੁਣ ਦੇਖੋ ਜੀ, ਉਹ ਇੱਕ ਕੇਂਦਰ ਇੱਕ ਅਲੱਗ ਕੰਸੈਪਟ ਹੈ।
ਜੀ।
ਹੁਣ ਜਿਹੜਾ ਬੰਦਾ ਨਸ਼ਾ ਕਰ ਰਿਹਾ, ਉਹਨੂੰ ਫੈਮਿਲੀ ਦੀ ਲੋੜ ਹੁੰਦੀ ਹੈ। ਜੇ ਉਹ ਛੱਡਣਾ ਚਾਹੁੰਦਾ ਨਾ, ਉਹਨੂੰ ਫੈਮਿਲੀ ਦੀ, ਹਾਂ, ਜੇ ਉਹ ਪਰਿਵਾਰ 'ਚ ਰਹਿ ਕੇ ਛੱਡਣਾ ਚਾਹੁੰਦਾ, ਠੀਕ ਹੈ, ਤਾਂ ਉਹਨੂੰ ਫੈਮਿਲੀ ਦੀ ਸਪੋਰਟ ਦੀ ਜ਼ਰੂਰਤ ਹੁੰਦੀ ਹੈ।
ਹੂੰ। ਪਰਿਵਾਰ 'ਚ ਰਹਿ ਕੇ। ਹੂੰ ਹੂੰ।
ਪਰ ਆਪਾਂ ਉਹਨੂੰ ਜੇ ਆਪਾਂ ਕਿਤੇ ਸੈਂਟਰ ਵਗੈਰਾ ਜਾਂ ਕੁਛ ਕਿਤੇ ਵੀ ਭੇਜ ਦਿੰਦੇ ਹਾਂ, ਤਾਂ ਉਹ ਇੱਕ ਸਮਝ ਲਓ ਆਪਾਂ ਪਰਿਵਾਰ ਤੋਂ ਦੂਰ ਕਰ ਲਿਆ ਉਸ ਬੰਦੇ ਨੂੰ, ਠੀਕ ਹੈ।
ਬਿਲਕੁਲ, ਇਹ ਵੀ ਰੋਗ ਹੈ ਇੱਕ ਤਰ੍ਹਾਂ ਦਾ।
ਹਾਂ, ਇਹ ਵੀ ਇੱਕ ਰੋਗ ਹੈ। ਔਰ ਉਹ ਜਦੋਂ ਬੰਦਾ 2 ਮਹੀਨੇ 6 ਮਹੀਨੇ ਪਰਿਵਾਰ ਤੋਂ ਦੂਰ ਰਹਿੰਦਾ, ਉਹਦੇ ਮਾਇੰਡ 'ਚ ਇੱਕੋ ਹੀ ਗੱਲ ਹੁੰਦੀ ਹੈ ਵੀ ਯਾਰ ਮੈਂ ਜਾ ਕੇ ਪਹਿਲਾਂ ਆਪਣੇ ਪਰਿਵਾਰ ਨਾਲ ਹੀ ਲੜਨਾ, ਠੀਕ ਹੈ,
ਹੂੰ। ਹਾਂ, ਜਾਂ ਕਹਿੰਦਾ ਹੁੰਦਾ ਵੀ ਪਹਿਲਾਂ ਉਹ ਮਾਰਨੇ ਜਾ ਕੇ।
ਵੀ ਪਹਿਲਾਂ ਉਹ ਉਹਨਾਂ ਨਾਲ ਗੱਲਬਾਤ ਕਰਨੀ ਜਾ ਕੇ ਕਿਸੇ ਤਰੀਕੇ ਨਾਲ।
ਹਾਂ ਬਿਲਕੁਲ।
ਹਾਂ, ਅਤੇ ਇਸ ਕਰਕੇ ਬ੍ਰਦਰ ਇਹਦੇ ਨਾਲ ਵੀ ਇਹ ਬੰਦਾ ਘਰ ਬੈਠ ਕੇ ਨਸ਼ਾ ਛੱਡ ਸਕਦਾ, ਜੇ ਫੈਮਿਲੀ ਸਪੋਰਟ ਕਰੇ ਤਾਂ।
ਹੂੰ
ਜੇ ਫੈਮਿਲੀ ਸਪੋਰਟ ਨਹੀਂ ਕਰ ਰਹੀ ਤਾਂ ਕੋਈ ਬੰਦਾ ਸੈਂਟਰ ਚੁਕਾ ਦਿੰਦਾ, ਠੀਕ ਹੈ ਜੀ, ਸੈਂਟਰ ਚੁਕਾਤਾ 50,000 60,000, ਆਪਾਂ ਪਤਾ ਦੇਖਦੇ ਸਾਰਾ ਜਾਣਦੇ ਹਾਂ ਜੀ ਆਪਾਂ।
ਹੂੰ।
ਹੁਣ ਬਹੁਤ ਸਾਰੀ ਪ੍ਰਚਲਿਤ ਹੋਈਆਂ ਹੋਈਆਂ ਜਿਵੇਂ ਗੋਲੀਆਂ ਨੇ ਜੀਭ ਥੱਲੇ ਰੱਖਣ ਵਾਲੀਆਂ।
ਜੀਭ ਥੱਲੇ ਰੱਖਣ ਵਾਲੀਆਂ। ਹੂੰ
ਹੁਣ ਲੋਕ ਕਹਿੰਦੇ ਵੀ ਚਿੱਟਾ ਛੱਡਣ ਦੇ ਕੰਮ ਆਉਂਦੀਆਂ ਨੇ, ਜਾਂ ਮਤਲਬ ਕੋਈ ਵੀ ਨਸ਼ਾ ਆਪਾਂ ਲਾ ਲਈਏ ਵੀ ਹਰ ਇੱਕ ਨਸ਼ਾ ਛੱਡਣ ਦੇ ਕੰਮ ਆਉਂਦੀਆਂ ਨੇ ਉਹ ਗੋਲੀਆਂ, ਪਰ ਉਹ ਗੋਲੀ ਦੇ ਨੁਕਸਾਨ ਵੀ ਤਾਂ ਬਹੁਤ ਨੇ, ਠੀਕ ਹੈ।
ਜੀ। ਬਿਲਕੁਲ।
ਆਪਾਂ ਗੂਗਲ 'ਤੇ ਵੀ ਸਰਚ ਕਰ ਸਕਦੇ ਹਾਂ।
ਹੂੰ
ਹੁਣ ਜੀਭ ਥੱਲੇ ਗੋਲੀ ਜਿਹੜੇ ਰੱਖਦੇ ਨੇ, ਉਹ ਕਿਉਂ ਰੱਖੀ ਜਾਂਦੀ ਹੈ ਜੀਭ ਥੱਲੇ ਗੋਲੀ? ਜੀਭ ਦੇ ਥੱਲੇ ਆਪਣੇ ਇੱਕ ਨਾੜਾਂ ਦਾ ਗੁੱਛਾ ਬਣਿਆ ਹੁੰਦਾ।
ਜੀ।
ਜਦੋਂ ਆਪਾਂ ਜੀਭ ਦੇ ਥੱਲੇ ਉਹ ਗੋਲੀ ਰੱਖਦੇ ਹਾਂ ਨਸ਼ੇ ਵਾਲਾ ਜਿਹੜਾ ਵੀ ਬੰਦਾ ਨਸ਼ਾ ਕਰ ਰਿਹਾ, ਉਹ ਗੋਲੀ ਰੱਖਦਾ, ਰੱਖਦੇ ਸਾਰ ਜਿਹੜੀ ਗੋਲੀ ਆ ਉਹ ਘੁਲ ਜਾਂਦੀ ਹੈ ਔਰ ਜਾਂਦੇ ਸਾਰ ਉਹ ਆਪਣੀਆਂ ਨਾੜਾਂ ਦੇ ਵਿੱਚ ਅਸਰ ਕਰ ਦਿੰਦੀ ਹੈ।
ਬਿਲਕੁਲ।
ਜਦੋਂ ਆਪਾਂ ਪਾਣੀ ਨਾਲ ਖਾਂਦੇ ਹਾਂ, ਉਹ ਜਿਸ ਜਗ੍ਹਾ 'ਤੇ ਗੋਲੀ ਨੇ ਜਾਣਾ ਹੁੰਦਾ ਉਸ ਤਰੀਕੇ ਨਾਲ ਉਹ ਥੋੜ੍ਹਾ ਲੇਟ ਅਸਰ ਕਰਦੀ ਹੈ, ਠੀਕ ਹੈ ਜੀ।
ਹਾਂ।
ਅਤੇ ਉਹਦੇ ਨਾਲ ਜਿਹੜੀ ਗੋਲੀ ਹੈ ਉਹ ਅਸਰ ਜਲਦੀ ਕਰਦੀ ਹੈ। ਉਹਦੇ ਨਾਲ ਫਿਰ ਕੀ ਹੁੰਦਾ ਵੀ ਉਹ ਬੰਦਾ ਕਹਿੰਦਾ ਵੀ ਮੈਂ ਸੈਟਿਸਫਾਈਡ ਹਾਂ ਗੋਲੀ ਤੋਂ, ਔਰ ਉਹ ਗੋਲੀ 'ਤੇ ਲੱਗ ਜਾਂਦਾ,
ਹੂੰ। ਅੱਛਾ।
ਉਹ ਗੋਲੀ 'ਤੇ ਲੱਗ ਜਾਂਦਾ, ਠੀਕ ਹੈ। ਇਹ ਸਾਡਾ ਕੋਈ ਜਿਹੜਾ ਪ੍ਰੋਡਕਟ ਹੈ ਇਹਦੇ ਨਾਲ ਕੋਈ ਲੱਗਣ ਵਾਲਾ ਕੁਛ ਕੰਮ ਨਹੀਂ ਹੈਗਾ, ਅਯੁਰਵੇਦਿਕ ਹੈ।
ਹੂੰ।
ਔਰ ਬੰਦਾ ਖਾਊਗਾ, ਖਾਣ ਤੋਂ ਬਾਅਦ ਉਹਨੂੰ ਪਤਾ ਲੱਗਣਾ ਵੀ ਤੋੜ ਤਕਲੀਫ ਮੇਰੀ ਠੀਕ ਹੈ, ਮੈਂ ਕੋਈ ਦਿੱਕਤ ਨਹੀਂ ਹੈਗੀ, ਆਪਣਾ ਕੰਮਕਾਰ ਆਪਣਾ ਕਰਦਾ ਕਰ ਸਕਦਾ ਆਪਣਾ ਉਹ। ਇਹ ਨਹੀਂ ਹੈਗਾ ਵੀ ਕੰਮਕਾਰ ਕੋਈ ਛੱਡਣਾ ਹੈ
ਜਿਵੇਂ ਪਹਿਲੇ ਦਿਨ ਹੀ ਜਦੋਂ ਤੁਹਾਡਾ ਪ੍ਰੋਡਕਟ ਅਗਲੇ ਨੇ ਖਾ ਲਿਆ ਤੇ ਨਾਲ ਦੀ ਨਾਲ ਹੀ ਉਹਨੂੰ ਨਸ਼ੇ ਵਾਲਾ ਰਿਜ਼ਲਟ ਤਾਂ ਮਿਲਦਾ,
ਜੀ। ਨਹੀਂ, ਨਸ਼ੇ ਵਾਲਾ ਨਹੀਂ ਮਿਲਦਾ, ਉਹਦੀ ਸਰੀਰ ਦੇ ਵਿੱਚ ਜਿਹੜੀ ਐਕਟੀਵਿਟੀ, ਹਾਂ, ਤੋੜ ਖਤਮ ਹੋ ਜਾਂਦੀ ਹੈ ਉਹਦੀ।
ਤੋੜ ਤੋੜ ਤਕਲੀਫ ਸਾਰੀ ਖਤਮ ਹੋ ਗਈ।
ਹਾਂ ਜੀ, ਤੋੜ ਖਤਮ ਹੋ ਜਾਂਦੀ ਹੈ।
ਇਹ ਜਿਹੜੇ ਪਾਊਚ ਕੇ ਨੇ ਉਹ ਇਹ ਵੀ ਇੱਕ ਵਾਰੀ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਤੁਸੀਂ ਕਰੋ ਜੀ।
ਹਾਂਜੀ ਹਾਂਜੀ, ਮੈਂ ਦਿਖਾ ਦਿੰਦਾ। ਇਹ ਜਿਹੜੇ ਪਾਊਚ ਹੈ ਜੀ, ਇਹ ਦੇਖੋ ਪਾਊਚ ਬਣੇ ਨੇ, ਇਹਦੇ ਵਿੱਚ ਬਾਕਸ ਦੇ ਵਿੱਚ 40 ਪਾਊਚ ਹੁੰਦੇ ਆ ਜੀ।
ਜੀ। ਇਹ ਇੱਕ ਮਹੀਨੇ ਦਾ ਕੋਰਸ ਹੈ ਜੀ ਕਿ
ਨਹੀਂ, ਇਹ ਨਾ ਡੋਜ਼ ਦੇ ਹਿਸਾਬ ਨਾਲ ਹੁੰਦਾ ਜੀ।
ਡੋਜ਼ ਦੇ ਹਿਸਾਬ ਨਾਲ ਵੀ ਕਿੰਨਾ ਨਸ਼ਾ ਕੀਤਾ ਜਾਂਦਾ?
ਜਿੱਦਾਂ ਹੁਣ ਕੋਈ ਗ੍ਰਾਮ ਲੈਂਦਾ, ਅੱਧਾ ਗ੍ਰਾਮ ਚਿੱਟਾ ਲੈਂਦਾ, ਭੁੱਕੀ, ਫੀਮ, ਜੋ ਕੋਈ ਵੀ ਨਸ਼ਾ ਹੋਵੇ ਕਿਸੇ ਵੀ ਤਰ੍ਹਾਂ ਦਾ, ਇਹ ਪਾਊਚ ਹੁੰਦੇ ਆ ਜੀ ਸਾਡੇ ਕੋਲ।
ਜੀ। ਜੀ।
ਇਹ ਪਾਊਚ ਨੇ ਜਿਹੜੇ, ਇਹਦੇ ਵਿੱਚ 40 ਪਾਊਚ ਹੁੰਦੇ ਨੇ। ਔਰ ਇਹ ਜਿਹੜੀਆਂ ਪੁੜੀਆਂ ਨੇ, ਇਹ ਪਹਿਲੇ ਦਿਨ ਤੋਂ ਹੀ ਬੰਦਾ ਜਦੋਂ ਇਹ ਪੁੜੀ ਨੂੰ ਮਤਲਬ ਸੇਵਨ ਕਰਦਾ ਇਹਦਾ, ਉਹਦੇ ਨਾਲ ਨਸ਼ੇ ਦੀ ਤੋੜ ਉਹਦੀ ਖਤਮ ਹੋ ਜਾਂਦੀ ਹੈ।
ਹਾਂ। ਇਹਦਾ ਰੀਬਰਥ ਤਾਂ ਹੀ ਨਾਂ ਰੱਖਿਆ ਵੀ ਦੁਬਾਰਾ ਹੀ ਜਨਮ ਹੁੰਦਾ ਬੰਦੇ ਦਾ।
ਬਿਲਕੁਲ ਜੀ ਬਿਲਕੁਲ। ਦੇਖੋ ਜਿਹੜਾ ਬੰਦਾ ਨਸ਼ਾ ਕਰ ਰਿਹਾ, ਹੁਣ ਆਪਾਂ ਦੇਖਦੇ ਹੀ ਹਾਂ ਵੀ ਬੰਦਾ ਟੀਕਾ ਲਾ ਰਿਹਾ, ਉਹ ਟੀਕਾ ਉਹਦੀ ਨਾੜ 'ਚ ਹੀ ਰਹਿ ਗਿਆ, ਉਹ ਕੱਢਣ ਦਾ ਵੀ ਮੌਕਾ ਨਹੀਂ ਮਿਲਦਾ।
ਹਾਂ। ਹੂੰ।
ਹੁਣ ਤੁਸੀਂ ਜਾਣਦੇ ਹੋਵੋਗੇ ਵੀ ਕਿੰਨਾ ਘਾਤਕ ਹੈ ਨਸ਼ਾ ਉਹ, ਠੀਕ ਹੈ ਜੀ।
ਬਿਲਕੁਲ। ਬਿਲਕੁਲ।
ਪਰ ਇਹਦਾ ਉਹ ਇੱਕ ਰੀਬਰਥ ਸਮਝ ਲਓ, ਇੱਕ ਨਵਾਂ ਜਨਮ ਹੋ ਗਿਆ ਬੰਦੇ ਦਾ।
ਹੂੰ।
ਜਦੋਂ ਉਹਨੇ ਇੰਜੈਕਸ਼ਨ ਜਾਂ ਕੋਈ ਟੀਕਾ ਲਾ ਰਿਹਾ ਸੀਗਾ, ਉਹਨੇ ਛੱਡਤਾ, ਤਾਂ ਇੱਕ ਹਿਸਾਬ ਦਾ ਉਹਦਾ ਨਵਾਂ ਜਨਮ ਹੈ।
ਜਜ਼ਬਾਤੀ ਹੋ ਕੇ ਵੀ ਇਹ ਕੰਮ ਕਰਦੇ ਹੋ ਵੀ ਯਾਰ ਕਿਸੇ ਦਾ ਭਲਾ ਹੋ ਰਿਹਾ?
ਬਿਲਕੁਲ ਭਾਜੀ, ਦੇਖੋ ਕਈ ਐਸੇ ਘਰ ਦੇਖੇ ਵੀ ਹੈ ਅਸੀਂ, ਉੱਜੜਦੇ ਘਰ ਦੇਖੇ ਨੇ, ਚਿੱਟੇ ਦੇ ਨਾਲ, ਭੁੱਕੀ ਦੇ ਨਾਲ, ਫੀਮ ਦੇ ਨਾਲ ਜਾਂ ਸ਼ਰਾਬ ਦੇ ਨਾਲ ਵੀ ਕਈ ਉੱਜੜਦੇ ਘਰ ਆਪਾਂ ਦੇਖੇ ਨੇ।
ਹੂੰ। ਹੂੰ।
ਔਰ ਅਸੀਂ ਇਸ ਲਾਈਨ 'ਚ ਜਦੋਂ ਆਏ ਹਾਂ ਤਾਂ ਪਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ ਵੀ ਪਰਮਾਤਮਾ ਤੂੰ ਕਿਸੇ ਚੰਗੇ ਕੰਮ ਸਾਨੂੰ ਲਾਤਾ।
ਹਾਂ।
ਜੇ ਅੱਜ ਸਾਡੇ ਦੱਸਣ ਦੇ ਨਾਲ, ਮੈਂ ਕਹਿੰਦਾ ਯਾਰ ਜੇ ਭਾਜੀ ਅਸੀਂ 100 ਬੰਦਿਆਂ ਨੂੰ, 100 ਲੋਕਾਂ ਨੂੰ ਦੱਸ ਰਹੇ ਹਾਂ ਇਹਦੇ ਬਾਰੇ, ਜੇ ਉਹਦੇ ਵਿੱਚੋਂ ਮੈਂ ਕਹਿੰਦਾ 10 ਬੰਦੇ ਨੇ ਵੀ ਨਸ਼ਾ ਛੱਡਤਾ ਸਾਡੇ ਕਹਿਣ 'ਤੇ, ਤਾਂ ਸਾਡਾ ਜ਼ਿੰਦਗੀ ਦਾ ਮਕਸਦ ਪੂਰਾ ਹੋ ਗਿਆ, ਠੀਕ ਹੈ ਜੀ।
ਮਕਸਦ ਪੂਰਾ ਹੋ ਗਿਆ। ਹੂੰ।
ਹੁਣ ਜਿਵੇਂ ਤੁਸੀਂ ਇੱਕ ਸਲੋਗਨ ਜਾਂ ਸੁਣਿਆ ਹੋਣਾ ਵੀ ਜਿਹੜਾ ਪੁੱਤ ਹੈ ਉਹ 500 ਰੁਪਏ ਦੀ ਸ਼ਰਾਬ ਲੈਣ ਗਿਆ, ਠੀਕ ਹੈ ਜੀ, ਅਤੇ ਜਿਹੜਾ ਪਿਓ ਹੈ ਉਹ 1000 ਰੁਪਏ ਦਾ ਨਸ਼ਾ ਲੈਣ ਗਿਆ, ਪਰ ਜਿਹੜੀ ਮਾਂ ਹੈ ਉਹ ਮਾਂ 2 ਰੁਪਏ ਕਿੱਲੋ ਵਾਲੇ ਕਣਕ ਦੇ ਲਾਈਨ ਦੇ ਵਿੱਚ ਲੱਗੀ ਹੋਈ ਹੈ।
ਜੀ। ਹਾਂ। ਹਾਂ। ਆਹ।
ਠੀਕ ਹੈ ਜੀ। ਉਹਦਾ ਕਾਰਨ ਕੀ ਹੈ ਵੀ ਘਰ 'ਚ ਗਰੀਬੀ ਹੈ, ਪਰ ਪਿਓ ਪੁੱਤ ਜੋ ਵੀ ਹੈ ਉਹ ਕਹਿੰਦੇ ਵੀ ਸਾਨੂੰ ਨਸ਼ੇ ਦੀ ਅਸੀਂ ਪੂਰਤੀ ਕਰਨੀ ਚਾਹੁੰਦੇ ਹਾਂ ਆਪਣੀ, ਸਾਡੀ ਨਸ਼ੇ ਦੀ ਪੂਰਤੀ ਹੋ ਜਾਵੇ।
ਹੂੰ ਹੂੰ ਇਹਦੇ 'ਚ ਜਿਹੜੀਆਂ ਘਰ ਦੀਆਂ ਔਰਤਾਂ ਨੇ ਜਾਂ ਬੀਬੀਆਂ ਨੇ, ਉਹ ਜ਼ਿਆਦਾ ਔਖੀਆਂ ਹੁੰਦੀਆਂ ਨੇ।
ਬਹੁਤ ਭਾਜੀ, ਸਾਨੂੰ ਬਹੁਤ ਸਾਰੇ ਫੋਨ ਆਉਂਦੇ, ਕਈ ਵਾਰ ਤਾਂ ਮਨ ਭਾਵੁਕ ਹੋ ਜਾਂਦਾ ਯਾਰ।
ਹੂੰ
ਠੀਕ ਹੈ, ਪਿੱਛੇ ਜੇ ਮੋਗੇ ਤੋਂ ਫੋਨ ਆਇਆ ਮੈਨੂੰ, ਮਤਲਬ ਬਹੁਤ ਮਨ ਭਾਵੁਕ ਹੋਇਆ ਉਸ ਦਿਨ। ਅਤੇ ਉਹਨਾਂ ਦੇ ਫਿਰ ਫਾਦਰ ਸਾਹਿਬ ਨੇ ਵੀ ਮੇਰੇ ਨਾਲ ਗੱਲ ਕੀਤੀ ਅਤੇ ਉਹ ਇੱਕ ਦੋ ਦਿਨ ਤੱਕ ਆ ਰਹੇ ਨੇ ਆਪਣੇ ਕੋਲ। ਉਹ ਕਹਿੰਦੇ ਬਹੁਤ ਮਾੜੇ ਹਾਲਾਤ ਹੈ ਜੀ।
ਘਰਾਂ ਦੇ ਹਾਲਾਤ ਮਾੜੇ ਆ। ਜਿਵੇਂ ਸੋਸ਼ਲ ਮੀਡੀਆ ਤੇ ਹੋਰ ਵੀ ਇੰਟਰਵਿਊਜ਼ ਬਹੁਤ ਆਉਂਦੀਆਂ ਨੇ ਅੰਮ੍ਰਿਤਪਾਲ ਜੀ, ਮੈਂ ਪਰਸਨਲੀ ਚਲੋ ਤੁਹਾਨੂੰ ਜਾਣਦਾ, ਇੱਕ ਵਾਰ ਸਾਡੇ ਇਸ ਕੈਮਰੇ ਦੇ ਜ਼ਰੀਏ ਆਪਦੇ ਵੱਲੋਂ ਦਰਸ਼ਕਾਂ ਨੂੰ ਜ਼ਰੂਰ ਅਪੀਲ ਕਰੋ।
ਜੀ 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 ਜੀ। ਦੋਸਤੋ ਦੇਖੋ, ਭਾਜੀ ਹੁਣਾਂ ਨੇ ਬਹੁਤ ਸੋਹਣੀਆਂ ਮੇਰੇ ਨਾਲ ਗੱਲਾਂ ਕੀਤੀਆਂ ਅਤੇ ਮੈਂ ਇਹੀ ਚਾਹੁੰਦਾ ਵੀ ਜਿਹੜਾ ਇਨਸਾਨ ਨਸ਼ਾ ਕਰ ਰਿਹਾ ਤਾਂ ਉਹ ਨਸ਼ੇ ਦੇ ਕਾਰਨ ਉਹਦਾ ਘਰ ਬਰਬਾਦ ਹੋ ਰਿਹਾ। ਅੱਜ ਡਿਵੋਰਸ ਤੱਕ ਵੀ ਹੋ ਰਿਹਾ ਜੀ ਨਸ਼ੇ ਦੇ ਕਾਰਨ।
ਬਿਲਕੁਲ, ਤਲਾਕ ਬਹੁਤ ਵੱਡਾ ਕਾਰਨ ਹੈ ਜੀ ਇਹਦਾ।
ਠੀਕ ਹੈ, ਬਹੁਤ ਵੱਡਾ ਕਾਰਨ ਹੈ ਡਿਵੋਰਸ ਦਾ।
ਬਿਲਕੁਲ, ਹਾਂਜੀ
ਹੁਣ ਜਿਹੜਾ ਡਿਵੋਰਸ ਹੋ ਰਹੇ ਹੈ, ਵੱਡੇ ਕਾਰਨ ਹੀ ਇਹੀ ਚੀਜ਼ ਦੇ ਹੋ ਗਏ। ਠੀਕ ਹੈ, ਘਰ ਖਰਾਬ ਹੋ ਰਹੇ ਨੇ।
ਜੀ, ਘਰ ਘਰ ਖਰਾਬ ਹੋ ਰਹੇ ਨੇ। ਹੂੰ
ਔਰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਦੋਸਤੋ ਵੀ ਜਿਹੜੇ ਵੀ ਮੇਰੇ ਦੋਸਤ ਇਸ ਇੰਟਰਵਿਊ ਨੂੰ ਦੇਖ ਰਹੇ ਨੇ, ਉਹ ਜਲਦ ਤੋਂ ਜਲਦ ਇਸ ਪ੍ਰੋਡਕਟ ਬਾਰੇ ਡੀਪਲੀ ਜਾਣਨ ਵਾਸਤੇ ਤੁਸੀਂ ਕਾਲ ਕਰ ਸਕਦੇ ਹੋ, ਸਾਡੇ ਤੋਂ ਸਾਰੀ ਨੌਲੇਜ ਲੈ ਸਕਦੇ ਹੋ।
ਜੀ,
ਜੇ ਬਿਲਕੁਲ ਪਹਿਲਾਂ ਚੰਗੀ ਤਰ੍ਹਾਂ ਸਰਚ ਕਰੋ, ਗੱਲਬਾਤ ਕਰੋ।
ਪਹਿਲਾਂ ਪਹਿਲਾਂ ਚਾਹੇ ਸਰਚ ਕਰ ਲੈਣ ਚੰਗੀ ਤਰ੍ਹਾਂ,
ਅਸੀਂ ਗੱਲਬਾਤ ਕਰਨ ਦਾ ਕੋਈ ਫੀਸ ਨਹੀਂ ਸਾਡੀ, ਕੋਈ ਚਾਰਜਸ ਨਹੀਂ ਹੈਗੀ।
ਕੋਈ ਚਾਰਜਸ ਨਹੀਂ ਹੈ ਜੀ।
ਤੁਸੀਂ ਸਾਡੇ ਨਾਲ ਫੋਨ 'ਤੇ ਗੱਲਬਾਤ ਕਰੋ। ਜੇ ਤੁਹਾਨੂੰ ਲੱਗਦਾ ਵੀ ਹਾਂ ਸਾਡੇ ਲਈ ਇਹ ਕੰਸੈਪਟ ਸਹੀ ਹੈ, ਸਾਡੇ ਲਈ ਇਹ ਜਿਹੜਾ ਪ੍ਰੋਡਕਟ ਹੈ ਸਹੀ ਹੈ ਔਰ ਅਸੀਂ ਇਹਦੇ ਨਾਲ ਨਸ਼ਾ ਛੱਡ ਸਕਦੇ ਹਾਂ, ਤਾਂ ਤੁਸੀਂ ਇਹ ਦਵਾਈ ਨੂੰ ਲੈ ਕੇ ਨਸ਼ਾ ਛੱਡੋ।
ਹੂੰ
ਤਾਂ ਆਪਾਂ ਕਿਤੇ ਵੀ ਦੇਖੋ, ਹਰ ਇੱਕ ਇਨਸਾਨ ਚਾਹੁੰਦਾ ਹੈ ਵੀ ਉਹਦੀ ਜ਼ਿੰਦਗੀ ਦੇ ਵਿੱਚੋਂ ਨਸ਼ਾ ਹਮੇਸ਼ਾ ਦੇ ਲਈ ਨਿਕਲ ਜਾਵੇ, ਅਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਨਸ਼ਾ ਹਮੇਸ਼ਾ ਲਈ ਨਿਕਲੇ ਔਰ ਤੁਸੀਂ ਸਮਾਜ ਦੇ ਵਿੱਚ ਵਧੀਆ ਜ਼ਿੰਦਗੀ ਜੀਵੋ ਔਰ ਸਮਾਜ ਦੇ ਵਿੱਚ ਤੁਹਾਡਾ ਰੁਤਬਾ ਵੱਡਾ ਹੋਵੇ।
ਹੂੰ ਵੱਡਾ ਹੋਵੇ, ਬਿਲਕੁਲ।
ਜੀ
ਬਹੁਤ ਸ਼ੁਕਰੀਆ ਅੰਮ੍ਰਿਤਪਾਲ ਜੀ, ਬਹੁਤ ਧੰਨਵਾਦ ਤੁਹਾਡਾ ਤੇ ਇਸ ਪ੍ਰੋਡਕਟ ਬਾਰੇ ਜਾਣਕਾਰੀ ਦੇਣ ਵਾਸਤੇ। ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿੰਨੇ ਵੀ ਦਰਸ਼ਕ ਨੇ ਤੇ ਉਹ ਇਸ ਨੰਬਰਾਂ ਤੇ, ਜਿਹੜੇ ਸਕਰੀਨ ਤੇ ਚੱਲਦੇ ਨੰਬਰ ਨੇ, ਕਾਲ ਕਰੋ। ਆਪਦੇ ਵੱਲੋਂ ਪਹਿਲਾਂ ਘੋਖ ਪੜਤਾਲ ਕਰੋ, ਇਹ ਨਾ ਸੋਚਿਓ ਕਿ ਇੰਟਰਵਿਊ ਹੋ ਗਈ ਤਾਂ ਇਹ ਪ੍ਰੋਡਕਟ ਵੇਚਣ ਦਾ ਇੱਕ ਜਰੀਆ। ਅਸੀਂ ਚਾਹੁੰਦੇ ਹਾਂ ਵੀ ਤੁਹਾਡੇ ਤੱਕ ਸੁਨੇਹਾ ਲਾਈਏ ਤਾਂ ਜੋ ਕਿਤੇ ਨਾ ਕਿਤੇ ਤੁਹਾਡੇ ਅੰਦਰ ਜਿਹੜਾ ਡਰ ਆ ਜਾਂ ਚਿਣਗ ਆ, ਉਸ ਦੇ ਜ਼ਰੀਏ ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰੋ। ਗੱਲਬਾਤ ਕਰਕੇ, ਰਿਸਰਚ ਕਰਕੇ, ਫਿਰ ਇਹਨਾਂ ਦੇ ਪੂਰੀ ਤਜਾ ਕਰਕੇ। ਤੇ ਇੱਕ ਇਹਨਾਂ ਦੀ ਹੋਰ ਵੱਡੀ ਗੱਲ ਇਹ ਆ ਕਿ ਪ੍ਰੋਡਕਟ ਲੈ ਜਾਓ, ਯੂਜ਼ ਕਰੋ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਕੋਈ ਫਾਇਦਾ ਹੋਇਆ ਤਾਂ ਤੁਹਾਡੇ ਪੈਸੇ ਵਾਪਸ।
ਬਿਲਕੁਲ ਜੀ, ਇਹ ਮੈਂ ਦੁਬਾਰਾ ਰਿਪੀਟ ਕਰਨਾ ਚਾਹੁੰਦਾ ਭਾਜੀ।
ਜੀ ਜੀ,
ਦੇਖੋ, ਬੰਦਾ ਨਾ ਕੋਈ ਵੀ ਹੈ, ਉਹ ਪੈਸਾ ਪਤਾ ਨਹੀਂ ਕਿੱਥੋਂ ਇਕੱਠਾ ਕਰਕੇ ਲੈ ਕੇ ਆਉਂਦਾ।
ਬਿਲਕੁਲ ਜੀ, ਬਿਲਕੁਲ।
ਜਿਹੜਾ ਬੰਦਾ ਨਸ਼ਾ ਕਰ ਰਿਹਾ, ਦੇਖੋ ਹਾਂ, ਉਹ ਜਿਹੜਾ ਕੋਈ ਹੋ ਸਕਦਾ ਵੀ ਕੋਈ ਐਸਾ ਵੀ ਨਸ਼ਾ ਕਰਨ ਵਾਲਾ ਆਦਮੀ ਹੋਵੇ ਵੀ ਜਿਹੜਾ ਕਿ ਨਸ਼ਾ ਕਰਨ ਦੇ ਲਈ ਹੋ ਸਕਦਾ ਕਿਸੇ ਦੀ ਚੋਰੀ ਕਰਕੇ ਲਿਆਂਦਾ ਹੋਵੇ, ਠੀਕ ਹੈ, ਹੋ ਸਕਦਾ ਕਿਸੇ ਨੂੰ ਲੁੱਟ ਕੇ ਲਿਆ ਰਿਹਾ ਹੋਵੇ, ਉਹ ਵੀ ਇਸ ਕੰਮ 'ਤੇ ਮਿਹਨਤ ਕਰ ਰਿਹਾ ਆਪਣੀ, ਠੀਕ ਹੈ।
ਤੰਗੀ ਪਹਿਲੇ ਉਹਦੇ ਕੋਲੇ, ਬਿਲਕੁਲ, ਲੁੱਟ ਕੇ ਲਿਆਇਆ ਹੋਵੇ, ਬਿਲਕੁਲ ਬਿਲਕੁਲ।
ਪਰ ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਵੀ ਕੋਈ ਇਨਸਾਨ ਪੈਸਾ ਇਕੱਠਾ ਕਰਕੇ ਦਵਾਈ ਲੈ ਕੇ ਜਾ ਰਿਹਾ, ਅਗਰ ਉਹਨੂੰ ਕਿਸੇ ਕਾਰਨ ਫਰਕ ਨਹੀਂ ਪੈਂਦਾ, ਪਹਿਲੀ ਗੱਲ ਤਾਂ ਇਹ ਨੌਬਤ ਨਹੀਂ ਆਉਂਦੀ, ਜੇ ਕਿਸੇ ਕਾਰਨ ਉਹਨੂੰ ਫਰਕ ਨਹੀਂ ਪੈਂਦਾ ਤਾਂ ਵੀ ਆਪਾਂ ਕਹਿੰਦੇ ਹਾਂ ਜੀ ਜੇ ਉਹਨੂੰ ਫਰਕ ਨਹੀਂ ਪਿਆ ਤਾਂ ਉਹ ਪਹਿਲੇ ਦਿਨ ਸਾਡੀ ਦਵਾਈ ਖਾ ਲਵੇ, ਸਵੇਰੇ, ਦੁਪਹਿਰੇ, ਸ਼ਾਮੀ ਤਿੰਨ ਖੁਰਾਕਾਂ ਲੈ ਲਵੇ।
ਹੂੰ ਜੀ, ਹੂੰ
ਜੇ ਉਹਨੂੰ ਫਰਕ ਨਹੀਂ ਪੈਂਦਾ ਤਾਂ ਉਹ ਆ ਕੇ ਸਾਡੀ ਦਵਾਈ ਸਾਨੂੰ ਵਾਪਸ ਕਰ ਜਾਵੇ, ਆਪਣੇ ਜਿਹੜੇ ਪੈਸੇ ਉਹ ਵਾਪਸ ਲੈ ਜਾਵੇ।
ਹੂੰ ਵਾਪਸ ਲੈ ਸਕੋ। ਬਹੁਤ ਸ਼ੁਕਰੀਆ ਜੀ ਗੱਲਾਂ ਬਾਤਾਂ ਲਈ, ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ ਜੀ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ।